ਗੁਰੂ ਹਰਿਰਾਏ ਸਾਹਿਬ ਜੀ ਨੇ ਮੁਗਲ ਦਾਰਾ ਸ਼ਿਕੋਹ ਨੂੰ ਗਿਆਨ ਪ੍ਰਕਾਸ਼ ਕਰਵਾਇਆ ਸੀ। ਦਾਰਾ ਸ਼ਿਕੋਹ ਗੁਰੂ ਹਰਿਰਾਏ ਸਾਹਿਬ ਜੀ ਨੂੰ ਬਹੁਤ ਮੰਨਦਾ ਹੁੰਦਾ ਸੀ, ਪਰ ਉਹ ਔਰੰਗਜ਼ੇਬ ਦੇ ਸਖਤ ਖਿਲਾਫ ਸੀ। ਉਸ ਵਕਤ ਦਿੱਲੀ ਦੇ ਤਖਤ ਉੱਤੇ ਔਰੰਗਜ਼ੇਬ ਬੈਠਾ ਹੋਇਆ ਸੀ। ਉਸ ਸਮੇਂ ਇੱਕ ਸਰਮਦ ਫਕੀਰ ਹੋਇਆ ਹੈ, ਜੋ ਦਾਰਾ ਸ਼ਿਕੋਹ ਦਾ ਸੰਗੀ ਸੀ। ਇਹ ਦਿੱਲੀ ਵਿੱਚ ਰਹਿੰਦਾ ਸੀ। ਇਹ ਆਪਣੀ ਨਾਮ ਖੁਮਾਰੀ ਦੀ ਮਸਤੀ ਵਿੱਚ ਰੌਲਾ ਪਾਉਂਦਾ ਫਿਰਦਾ ਸੀ ਕਿ ਦਿੱਲੀ ਦਾ ਤਖਤ ਦਾਰਾ ਸ਼ਿਕੋਹ ਨੂੰ ਦੇਣਾ ਹੈ। ਜਦ ਇਹਦੇ ਇਸ ਰੌਲੇ ਦੀ ਖ਼ਬਰ ਔਰੰਗਜ਼ੇਬ ਨੂੰ ਲੱਗੀ ਤਾਂ ਉਸਨੇ ਹੁਕਮ ਦਿੱਤਾ ਕਿ ਦਾਰਾ ਸ਼ਿਕੋਹ ਨੂੰ ਖੋਤੇ ਉੱਤੇ ਚਾੜ੍ਹ ਕੇ ਸਾਰੇ ਸ਼ਹਿਰ ਵਿੱਚ ਫੇਰੋ, ਜਿਸ ਨਾਲ ਲੋਕਾਂ ਨੂੰ ਇਹ ਪਤਾ ਲੱਗ ਜਾਵੇ ਕਿ ਸਰਮਦ ਦੇ ਕਹਿਣ ਵਿੱਚ ਕੋਈ ਸੱਚਾਈ ਨਹੀਂ ਹੈ ਅਤੇ ਦਾਰਾ ਸ਼ਿਕੋਹ ਇੱਕ ਕੈਦੀ ਹੈ। ਇਹ ਹੁਕਮ ਸੁਣ ਕੇ ਉਮਰਾਵ ਨੇ ਹੱਥ ਜੋੜ ਕੇ ਕਿਹਾ, ਬਾਦਸ਼ਾਹ ਸਲਾਮਤ, ਬਾਦਸ਼ਾਹ ਦੇ ਪੁੱਤਰ ਵਾਸਤੇ ਇਸ ਤਰ੍ਹਾਂ ਨਸਰ ਕਰਨਾ ਯੋਗ ਨਹੀਂ ਹੈ। ਅੱਗੇ ਆਪ ਦੀ ਰਜ਼ਾ ਹੈ। ਫਿਰ ਔਰੰਗਜ਼ੇਬ ਨੇ ਕਿਹਾ, ਚੰਗਾ, ਪਹਿਲਾਂ ਹਾਥੀ ਉੱਤੇ ਬਿਠਾਲ ਕੇ ਸਾਰੇ ਸ਼ਹਿਰ ਵਿੱਚ ਫੇਰੋ ਅਤੇ ਫਿਰ ਸਰਮਦ ਫਕੀਰ ਦੇ ਸਾਹਮਣੇ ਲਿਜਾ ਕੇ ਕਹਿਣਾ ਕਿ ਜਿਸ ਨੂੰ ਤਖਤ ਦੇਣਾ ਕਹਿੰਦਾ ਫਿਰਦਾ ਹੈ, ਉਸ ਨੂੰ ਕਾਫਰ ਜਾਣ ਕੇ ਬਾਦਸ਼ਾਹ ਕਤਲ ਕਰਵਾਉਣ ਲੱਗਾ ਹੈ। ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਅਨੁਸਾਰ ਦਾਰਾ ਸ਼ਿਕੋਹ ਨੂੰ ਨੰਗੇ ਹਾਥੀ ਉੱਤੇ ਬਿਠਾਲ ਕੇ ਸ਼ਹਿਰ ਦੇ ਬਾਰਾਂ ਦਰਵਾਜ਼ਿਆਂ ਵਿੱਚ ਫੇਰ ਕੇ ਸਰਮਦ ਦੇ ਸਾਹਮਣੇ ਲਿਜਾ ਕੇ ਆਖਿਆ, ਇਹ ਦਾਰਾ ਸ਼ਿਕੋਹ ਤੁਹਾਡੇ ਸਾਹਮਣੇ ਨਸਰ ਹੋ ਰਿਹਾ ਹੈ, ਇਸ ਨੂੰ ਬਾਦਸ਼ਾਹੀ ਤਖਤ ਦਿਵਾਓ। ਤੁਸੀਂ ਝੂਠ ਬੋਲ ਕੇ ਦੱਸ ਰਹੇ ਹੋ ਕਿ ਇਸ ਨੂੰ ਬਾਦਸ਼ਾਹੀ ਤਖਤ ਦੇਣਾ ਹੈ। ਸਰਮਦ ਨੇ ਕਿਹਾ, ਤੁਸੀਂ ਪਾਜੀ ਲੋਕ ਕੀ ਜਾਣਦੇ ਹੋ, ਅਸਾਂ ਇਸ ਨੂੰ ਕਿਹੜੀ ਪਾਤਸ਼ਾਹੀ ਦਾ ਤਖਤ ਦੇਣਾ ਹੈ। ਇਹ ਅਟੱਲ ਰਾਜ ਭੋਗੇਗਾ ਅਤੇ ਕਿਸੇ ਪਾਸੋਂ ਖੋਹਿਆ ਨਹੀਂ ਜਾ ਸਕੇਗਾ। ਉਪਰੰਤ ਸਰਮਦ ਨੇ ਦਾਰਾ ਸ਼ਿਕੋਹ ਨੂੰ ਕਿਹਾ, ਚਲੋ ਤੁਸੀਂ ਚੱਲ ਕੇ ਸੱਚੇ ਤਖਤ ਤੇ ਬੈਠੋ, ਅਸੀਂ ਵੀ ਥੋੜ੍ਹੇ ਦਿਨਾਂ ਤੱਕ ਤੁਹਾਡੇ ਪਾਸ ਪਹੁੰਚ ਜਾਵਾਂਗੇ। ਇਸ ਪਿੱਛੋਂ ਉਮਰਾਵਾਂ ਨੇ ਉੱਥੋਂ ਹਾਥੀ ਤੋਰ ਕੇ ਕਤਲਗਾਹ ਵਿੱਚ ਜਾ ਕੇ ਦਾਰਾ ਸ਼ਿਕੋਹ ਦਾ ਸਿਰ ਤਲਵਾਰ ਨਾਲ ਕੱਟ ਦਿੱਤਾ। ਡਿੱਗਦੇ ਹੋਏ ਸਿਰ ਵਿੱਚੋਂ ਆਵਾਜ਼ ਆਈ, ਅਹੰਗ ਬ੍ਰਹਮ ਅਸਮੀ, ਅਰਥਾਤ ਮੈਂ ਬ੍ਰਹਮ ਹਾਂ। ਆਖੋ ਸਤਿਨਾਮ ਸ੍ਰੀ waheguru.